ਥਾਂ ਤੇ ਆ ਕੇ ਖੜ੍ਹਨ ਦੀ ਕਿਰਪਾਲਤਾ ਕਰੋ ਜੀ।
ਜਾਂ ਜਿੱਥੇ
ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਸਾਰੇ ਸਾਹਮਣੇ ਬੈਠੇ ਮੇਰੇ ਵੀਰ, ਬਜ਼ੁਰਗ, ਨੌਜਵਾਨ ਸਾਥੀ, ਮੇਰੀਆਂ ਮਾਤਾਵਾਂ, ਭੈਣਾਂ, ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਬਹੁਤ ਜ਼ਿਆਦਾ ਮੈਂ ਬੋਲਣਾ ਨਹੀਂ, ਮੈਂ ਤਾਂ ਸਿਰਫ ਇੱਕੋ ਹੀ ਗੱਲ ਕਰਨਾ ਚਾਹੁੰਦਾ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਕੰਮ ਦੇ ਇੰਨੇ ਜ਼ੋਰ ਹੋਣ ਦੇ ਬਾਵਜੂਦ ਸਮੇਂ ਚੋਂ ਸਮਾਂ ਕੱਢ ਕੇ ਆਏ ਹੋ। ਅੱਜ ਦੀ ਮੀਟਿੰਗ ਦਾ ਮਕਸਦ ਜਾਂ ਕੋਈ ਇਹ ਮੀਟਿੰਗ ਨਹੀਂ ਸੀ ਸੱਦੀ, ਬਲਕਿ ਸਿਰਫ ਇਸ ਕਰਕੇ ਤੁਹਾਨੂੰ ਸੁਨੇਹੇ ਲੱਗੇ ਸੀਗੇ ਵੀ ਬਹੁਤ ਸਾਡੇ ਜਿਹੜੇ ਆਗੂ ਤੇ ਵਰਕਰ ਨੇ, ਉਹਨਾਂ ਦੀ ਭਾਵਨਾ ਸੀ ਵੀ ਅਸੀਂ ਢੀਂਡਸਾ ਸਾਹਿਬ ਨੂੰ ਮਿਲਣਾ ਚਾਹੁੰਦੇ ਹਾਂ। ਤੇ ਅਸੀਂ ਸੋਚਿਆ ਵੀ ਕਈ ਢੀਂਡਸਾ ਸਾਹਿਬ ਜ਼ਿਆਦਾ ਸਮਾਂ ਚੰਡੀਗੜ੍ਹ ਸੀ, ਵੀ ਉਹਨਾਂ ਨੂੰ ਉੱਥੇ ਤੁਸੀਂ ਜਾਓਗੇ, ਵੀ ਅੱਜ ਢੀਂਡਸਾ ਸਾਹਿਬ ਇੱਥੇ ਆ ਕੇ ਤੁਹਾਨੂੰ ਮਿਲ ਵੀ ਲੈਣਗੇ ਤੇ ਤੁਹਾਡੇ ਨਾਲ ਜੋ ਤੁਸੀਂ ਗੱਲਾਂ ਕਰਨਾ ਚਾਹੁੰਦੇ ਹੋ, ਉਹ ਵੀ ਸਾਂਝੀਆਂ ਕਰ ਲੈਣਗੇ। ਸੋ ਮੈਂ ਤੁਹਾਡਾ ਧੰਨਵਾਦ ਕਰਦਾ। ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦਾ ਵੀ ਜੋ ਵੀ ਤੁਸੀਂ ਸੰਗਤ ਨੇ ਸਾਨੂੰ ਮਾਣ ਸਤਿਕਾਰ ਦਿੱਤਾ ਹੈ, ਤੁਸੀਂ ਹਮੇਸ਼ਾ ਸਾਡੀ ਪਿੱਠ ਤੇ ਖੜ੍ਹੇ ਹੋ। ਅਸੀਂ ਕਦੇ ਤੁਹਾਡੀ ਦੇਣ ਨਹੀਂ ਦੇ ਸਕਦੇ ਤੇ ਤੁਹਾਡੇ ਬਿਨਾਂ ਅਸੀਂ ਕੁਝ ਵੀ ਨਹੀਂ। ਜੇ ਐਡਾ ਪਿਆਰ ਸਤਿਕਾਰ ਤੁਹਾਡਾ ਸਾਨੂੰ ਮਿਲਿਆ ਹੈ, ਅਸੀਂ ਹਮੇਸ਼ਾ ਤੁਹਾਡੇ ਚਰਨਾਂ ਦੀ ਧੂੜ ਬਣ ਕੇ ਤੁਹਾਡੀ ਜਿੰਨੀ ਕੁ ਵੀ ਸੇਵਾ ਕਰ ਸਕਦੇ ਹਾਂ, ਉਹ ਹਮੇਸ਼ਾ ਕਰਦੇ ਰਹਾਂਗੇ। ਇਹ ਮੈਂ ਤੁਹਾਨੂੰ ਜਿਹੜਾ ਆਪਦੇ ਪੂਰਨ ਤੌਰ ਤੇ ਵਿਸ਼ਵਾਸ ਵੀ ਦਵਾ ਸਕਦਾ ਤੇ ਨਾਲੇ ਇਹ ਜੋ ਫੈਸਲਾ ਲਿਆ ਗਿਆ, ਉਹ ਸਿਰਫ ਇੱਕੋ ਹੀ ਸੋਚ ਤੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮਰਜਰ ਕੀਤਾ ਸੀ ਵੀ ਆਪਾਂ ਪੰਥ ਨੂੰ ਮਜ਼ਬੂਤ ਕਰਨਾ ਹੈ। ਪੰਥਕ ਸ਼ਕਤੀ ਖਿੰਡੇ ਨਾ, ਪੰਥ ਮਜ਼ਬੂਤ ਹੋਵੇ ਤਾਂ ਹੀ ਪੰਜਾਬ ਨੂੰ ਆਪਾਂ ਤਕੜਾ ਕਰ ਸਕਦੇ ਹਾਂ। ਪਰ ਜੋ ਕੁਝ ਹੋਇਆ ਉਹ ਤੁਹਾਡੇ ਸਾਹਮਣੇ, ਮੈਂ ਉਹਦੇ ਵਿੱਚ ਜਾਣਾ ਨਹੀਂ ਚਾਹੁੰਦਾ, ਕਿਉਂਕਿ ਇਹਦੇ ਨਾਲ ਜੇ ਕੋਈ ਕਈ ਵਾਰ ਆਪਾਂ ਗੱਲ ਕਰ ਲੈਣੇ, ਉਹਦੇ ਨਾਲ ਪਾਰਟੀ ਕਮਜ਼ੋਰ ਹੁੰਦੀ ਹੈ, ਦੂਜੀਆਂ ਪਾਰਟੀਆਂ ਨੂੰ ਮੌਕਾ ਮਿਲ ਜਾਂਦਾ ਹੈ। ਤੋ ਐਸਾ ਕੋਈ ਵੀ ਕੰਮ ਅਸੀਂ ਨਹੀਂ ਕਰਨਾ ਚਾਹੁੰਦੇ ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋਵੇ।
ਕਿਉਂਕਿ ਐਸੇ ਦੌਰ ਦੇ ਵਿੱਚੋਂ, ਇਲੈਕਸ਼ਨ ਦੇ ਵਿੱਚੋਂ ਅਕਾਲੀ ਦਲ ਲੰਘ ਰਿਹਾ ਹੈ। ਕੱਲ੍ਹ ਨੂੰ ਜੋ ਕਿਸੇ ਨੇ ਕੀਤਾ ਉਹਦੀ ਮਰਜ਼ੀ, ਪਰ ਅਸੀਂ ਅੱਜ ਵੀ ਉਸ ਸੋਚ ਤੇ ਖੜੇ ਹਾਂ ਜਿਹੜੀ ਨੂੰ ਲੈ ਕੇ ਅਸੀਂ ਇਕੱਠੇ ਹੋਏ ਸੀ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਮਜ਼ਬੂਤ ਕਰੀਏ। ਅਸੀਂ ਜਦ ਤੁਹਾਡੇ ਸਾਰਿਆਂ ਦੇ ਨਾਲ ਤੁਹਾਡੀਆਂ ਪਹਿਲੇ ਦਿਨੋਂ ਹੀ ਭਾਵਨਾ ਸਾਰਿਆਂ ਦੀ, ਅਸੀਂ ਬਹੁਤ ਕੁਝ, ਕਿਉਂਕਿ ਜਿਹੜਾ ਵਰਕਰ ਹੁੰਦਾ ਹੈ ਉਹਨੂੰ ਸਾਡੇ ਨਾਲੋਂ ਵੀ ਵੱਧ ਦੁੱਖ ਹੋਇਆ, ਇਸ 'ਚ ਕੋਈ ਦੋ ਰਾਏ ਨਹੀਂ। ਪਰ ਗੱਲ ਇਹ ਹੈ ਵੀ ਕਈ ਵਾਰ ਆਪਾਂ ਭਾਵਨਾ ਦੇ ਵਿੱਚ ਬਹਿ ਕੇ ਕਈ ਵਾਰ ਐਸਾ ਫੈਸਲਾ, ਕਿਉਂਕਿ ਅਕਾਲੀ ਦਲ ਨੇ, ਆਪਾਂ ਸਾਰੇ ਅਕਾਲੀ ਦਲ ਕਰਕੇ ਹਾਂ, ਇਸ 'ਚ ਵੀ ਕੋਈ ਦੋ ਰਾਏ ਨਹੀਂ। ਸੋ ਇਸ ਲਈ ਸਾਰਿਆਂ ਨੇ, ਅਸੀਂ ਜਦ ਮੀਟਿੰਗ ਕੀਤੀ ਸੀ ਚੰਡੀਗੜ੍ਹ, ਉਹਨਾਂ ਦੇ ਵਿੱਚ ਵੀ ਬਹੁਤ ਨੇ ਬਹੁਤ ਗੱਲਾਂ ਕਹੀਆਂ, ਪਰ ਫਿਰ ਆਖਿਰ ਇਹੀ ਫੈਸਲਾ ਲਿਆ ਵੀ ਚਲੋ ਆਪਾਂ ਨੂੰ ਜੋ ਕੁਝ ਹੋਇਆ ਠੀਕ ਹੈ, ਸ਼ਾਇਦ ਪਰਮਾਤਮਾ ਨੂੰ ਇਹੀ ਮਨਜ਼ੂਰ ਸੀ, ਪਰ ਆਪਾਂ ਘਰੇ ਬੈਠੇ ਆ। ਆਪਦੀ ਜਿਹੜੀ ਪੰਥ ਪ੍ਰਸਤੀ, ਸਾਨੂੰ ਕਿਸੇ ਨੂੰ ਸਬੂਤ ਦੇਣ ਦੀ ਲੋੜ ਨਹੀਂ, ਸਾਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਅਸੀਂ ਆਪਦੇ ਘਰ ਬੈਠ ਕੇ ਇੱਜ਼ਤ ਦੇ ਨਾਲ ਅਸੀਂ ਆਪਦੇ ਘਰੇ ਬੈਠੇ ਆ। ਸਾਨੂੰ ਕੋਈ ਕਿਸੇ ਤੋਂ ਕੋਈ ਨਾ ਤਾਂ ਸਾਨੂੰ ਕੋਈ ਬਾਹਲੀ ਆਸ ਰੱਖਣੀ ਹੈ ਕਿ ਸਾਨੂੰ ਕੋਈ ਕੁਝ ਦੇਵੇ, ਤੇ ਨਾ ਹੀ ਅਸੀਂ ਕੋਈ ਐਸਾ ਚਾਹੁੰਦੇ ਆ ਵੀ ਕੋਈ ਕਿਸੇ ਦਾ ਇਹਨਾਂ ਹਾਲਾਤਾਂ ਦੇ ਵਿੱਚ ਪਾਰਟੀ ਦਾ ਨੁਕਸਾਨ ਹੋਵੇ। ਸੋ ਸਭ ਦੀ ਰਾਏ ਮੁਤਾਬਕ ਉਸ ਤੋਂ ਬਾਅਦ ਤੁਸੀਂ ਦੇਖਿਆ ਨਾ ਤਾਂ ਕੋਈ ਅਸੀਂ ਬਿਆਨ ਦਿੱਤਾ ਹੈ, ਨਾ ਹੀ ਕੋਈ ਆਪਣੀ ਕੋਈ ਪਬਲਿਕ ਤੌਰ ਤੇ ਆਪਾਂ ਕੋਈ ਕਿਸੇ ਵਿੱਚ ਵਿਚਰੇ ਆ। ਅਸੀਂ ਸਿਰਫ ਆਪਣੇ ਘਰੇ ਬੈਠੇ ਤੁਹਾਨੂੰ ਸਾਰਿਆਂ ਨੂੰ ਜਿਹੜੇ ਵੀ ਜਦ ਆਏ ਹੋ ਤੁਹਾਡੇ ਨਾਲ।
ਮੈਂ ਪਹਿਲਾਂ ਜਿਹੜੇ ਲੀਡਰ ਟਾਈਪ ਸੀਗੇ, ਅਸੀਂ ਉੱਥੇ ਇਕੱਠੇ ਹੋ ਗਏ ਸੀ। ਉਸ ਤੋਂ ਬਾਅਦ ਮੇਰਾ ਮਨਸ਼ਾ ਸੀ ਕਿ ਜਿਹੜੇ ਜ਼ਿਲ੍ਹੇ ਦੇ ਵਰਕਰ ਨੇ ਉਹਨਾਂ ਨੂੰ ਮਿਲਿਆ ਜਾਏ ਤੇ ਉਹਨਾਂ ਦਾ ਵਿਊ ਲਿਆ ਜਾਏ, ਕਿਉਂਕਿ ਅਸਲੀ ਵੋਟ ਤਾਂ ਉਹਨਾਂ ਦੀ ਹੈ। ਇਸ ਕਰਕੇ ਉਹਨਾਂ ਦਾ ਅੱਜ ਵਿਊ ਲੈਣ ਲਈ ਅਸੀਂ ਅੱਜ ਇਕੱਠੇ ਹੋਏ ਸੀ। ਉਹਨਾਂ ਦੇ ਵਿਊ ਲਏ ਨੇ। ਬਹੁਤਿਆਂ ਦਾ ਹੁੰਦਾ ਵਿਊ ਇਹੀ ਹੁੰਦਾ ਕਿ ਨਹੀਂ ਜੀ, ਆਪਾਂ ਕੋਈ ਹੋਰ ਚੀਜ਼ ਤੇ, ਮੈਂ ਨਹੀਂ, ਅਕਾਲੀ ਹਾਂ, ਅਕਾਲੀ ਰਹਿਣਾ ਹੈ, ਕੋਈ ਗੱਲ ਨਹੀਂ। ਜੇ ਸਾਡੀ ਕੋਈ ਨਹੀਂ ਹੋਈ ਤਾਂ ਫਿਰ ਕੋਈ ਗੱਲ ਨਹੀਂ, ਪਰਮਾਤਮਾ ਦੇ ਹੱਥ ਹੈ ਸਾਰਾ ਕੁਝ। ਇਸ ਕਰਕੇ ਉਹਨਾਂ ਨੇ ਕਿਹਾ, ਉਹਨਾਂ ਨੇ ਇੱਕ ਹੋਰ ਵੀ ਕਿਹਾ ਵੀ ਕਈ ਵਾਰੀ ਸਾਡੇ ਕੋਲ ਮੈਸੇਜ ਆਏ ਕਿ ਉਹ ਬਦਲਣਾ ਚਾਹੁੰਦੇ ਟਿਕਟ, ਤੁਹਾਨੂੰ ਦੇਣਾ। ਮੈਂ ਕਿਹਾ ਨਹੀਂ, ਅਸੀਂ ਮੁੜ ਕੇ ਟਿਕਟ ਨਹੀਂ ਲੈਣਾ ਕੋਈ ਵੀ। ਅਸੀਂ ਕਿਸੇ ਕਿਸਮ ਦੀ ਲੜਾਈ ਨਹੀਂ ਲੜਨੀ।
ਮਤਲਬ ਕਿ ਅੱਗੇ ਵਿਧਾਨ ਸਭਾ ਵੀ ਨਹੀਂ ਲੈਣਾ ਕੋਈ ਵੀ ਦਾ?
ਨਹੀਂ, ਵਿਧਾਨ ਸਭਾ ਤਾਂ ਆਊਗੀ ਅਜੇ 2 ਸਾਲ ਨੂੰ, 3 ਸਾਲ ਪਏ ਨੇ। ਮੈਂ ਪਾਰਲੀਮੈਂਟ ਦੀ ਗੱਲ ਕਰ ਰਿਹਾ।
ਕਿਹਦੇ ਵੱਲੋਂ ਮੈਸੇਜ ਲਗਾਇਆ ਗਿਆ ਸੀ ਜੀ ਟਿਕਟ ਬਦਲਣ ਬਾਰੇ? ਤੁਹਾਨੂੰ ਪਾਰਟੀ ਵੱਲੋਂ ਮੈਸੇਜ ਲੱਗਿਆ?
ਨਹੀਂ, ਪਾਰਟੀ ਕੋਈ ਬੰਦੇ ਆਏ ਸੀਗੇ, ਮੈਂ ਹੁਣ ਇਹ ਕਿ ਤੁਹਾਨੂੰ ਕੀ ਦੱਸਾਂ।
ਢੀਂਡਸਾ ਸਾਹਿਬ, ਹੁਣ ਜਿਹੜਾ
ਪਰ ਹੁਣ ਝੁੰਦਾ ਸਾਹਿਬ ਨਾਲ ਚੱਲਿਆ ਜਾਊਗਾ ਜੀ, ਇਹ ਗੱਲ ਤੇ ਫੈਸਲਾ ਹੋਇਆ, ਨਾਲ ਚੱਲੋਗੇ? ਸਟੇਜਾਂ ਤੇ ਉੱਪਰ ਦੇਖਣਗੇ ਪਰਮਿੰਦਰ ਜੀ?
ਇਹ ਤਾਂ ਹੁਣ ਵਕਤ ਦੱਸੂਗਾ ਜੀ। ਮੈਂ ਕਿਵੇਂ ਕਹਤਾ ਵਰਕਰਾਂ ਨੂੰ, ਮੈਂ ਪਰਮਿੰਦਰ ਦੇ ਇਲੈਕਸ਼ਨ 'ਚ ਵੀ ਕਹਤਾ ਸੀ ਕਿ ਮੈਂ ਨਹੀਂ ਆ ਸਕਦਾ ਕਿਉਂਕਿ ਮੇਰੀ ਸਿਹਤ ਨਹੀਂ ਅਲਾਉ ਕਰਦੀ।
ਹੂੰ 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 ਪਰਮਿੰਦਰ ਜੀ ਜਾਣਗੇ?
ਉਹ ਤਾਂ ਹੁਣ ਪਰਮਿੰਦਰ ਤੋਂ ਪੁੱਛੋ, ਮੈਨੂੰ ਥੋੜ੍ਹਾ ਪੁੱਛੋਗੇ।
ਨਹੀਂ, ਤੁਹਾਡੇ ਨਾਲ ਗੱਲ ਤਾਂ ਹੋਈ ਹੋਏਗੀ ਅੱਜ ਪਰਮਿੰਦਰ ਜੀ।
ਤਾਂ ਮੇਰੇ ਨਾਲ ਕੋਈ ਗੱਲ ਨਹੀਂ।
ਹੂੰ
ਤੁਹਾਨੂੰ ਵਰਕਰਾਂ ਨੇ ਕੀ ਰਾਏ ਦਿੱਤੀ ਕਿ ਕੀ ਕਰਨਾ ਚਾਹੀਦਾ ਹੈ?
ਮੈਨੂੰ ਤਾਂ ਵਰਕਰਾਂ ਨੇ ਕਿਹਾ ਕਿ ਸਾਨੂੰ ਬਿਲਕੁਲ ਨਹੀਂ ਤੁਰਨਾ ਚਾਹੀਦਾ, ਸਾਨੂੰ ਬੈਠਣਾ ਚਾਹੀਦਾ, ਨਾ ਉਹਨੂੰ ਤੋਰਨਾ। ਜਿੱਥੇ ਵੀ ਗਿਆ ਉਹ, ਸਾਡੇ ਕਿਸੇ ਵਰਕਰ ਨੂੰ ਉਹਨਾਂ ਨੇ ਮੈਸੇਜ ਨਹੀਂ ਲਾਇਆ, ਕਿਸੇ ਨੂੰ ਬੁਲਾਇਆ ਨਹੀਂ ਗਿਆ।
ਹੂੰ ਹੂੰ
ਜੇਕਰ ਝੁੰਦਾ ਸਾਹਿਬ ਤੁਹਾਨੂੰ ਆ ਕੇ ਮਿਲਦੇ ਆ, ਤੁਹਾਡੇ ਕੋਲੇ ਆਉਂਦੇ ਆ, ਤਾਂ ਫਿਰ ਤੁਰਿਆ ਜਾ ਸਕਦਾ?
ਨਹੀਂ ਯਾਰ, ਮੈਂ ਤਾਂ ਤੁਰ ਹੀ ਨਹੀਂ ਸਕਦਾ, ਮੇਰੀ ਤਾਂ ਮੁਸ਼ਕਿਲ ਹੈ। ਮੈਂ ਤਾਂ ਪਰਮਿੰਦਰ ਨਾਲ ਵੀ ਕਹਿੰਦਾ ਸੀ, ਪਰਮਿੰਦਰ ਨੂੰ ਵੀ, ਕਿ ਮੇਰੀ ਸਿਹਤ ਤੇ ਅਲਾਉ ਨਹੀਂ ਕਰਦੀ।
ਢੀਂਡਸਾ ਸਾਹਿਬ, ਸੁਖਬੀਰ ਬਾਦਲ ਜੀ ਆਏ ਸੀ ਕੋਠੀ, ਉਹਨਾਂ ਨੇ ਕੀ ਕਿਹਾ, ਕੀ ਕੋਈ ਪ੍ਰਸਤਾਵ ਰੱਖਿਆ ਤੁਹਾਡੇ ਕੋਲੇ ਵੀ?
ਨਹੀਂ, ਉਹਨਾਂ ਨੇ ਪ੍ਰਸਤਾਵ ਕੋਈ ਨਹੀਂ ਸੀ ਕਿ ਉਹਨਾਂ ਨੇ ਕਿਹਾ, ਮੈਂ ਕਿਹਾ ਦੇਖੋ, ਮੈਂ ਜਦੋਂ ਟੁੱਟ ਜੇ ਨਾ ਵਿਸ਼ਵਾਸ, ਸਭ ਤੋਂ ਵੱਡੀ ਗੱਲ ਹੈ ਵਿਸ਼ਵਾਸ ਟੁੱਟਿਆ। ਉਹਨੇ ਜਿਵੇਂ ਹੁਣ ਤਾਂ ਮਾਫੀ ਮੰਗਦਾ ਸੀ ਬੱਚਿਆਂ ਦੀ ਤਰ੍ਹਾਂ, ਕਹਿੰਦਾ ਮੈਂ ਤਾਂ ਤੁਹਾਡਾ ਬੱਚਾ, ਮੈਂ ਮਾਫੀ ਮੰਗਦਾ, ਜੋ ਗਲਤੀ ਹੋ ਗਈ, ਜੋ ਕੁਛ ਹੋਇਆ।
ਹੂੰ
ਮੈਂ ਕਿਹਾ ਨਹੀਂ, ਕੋਈ ਗੱਲ ਨਹੀਂ, ਤਾਂ ਨਾ ਮਾਫੀ ਦੀ ਗੱਲ ਹੈ ਨਾ ਹੋਰ ਹੈ।
ਹੂੰ ਹੂੰ
ਅਤੇ ਜੋ ਹੋਇਆ ਤਾਂ ਠੀਕ ਹੋਇਆ।
ਢੀਂਡਸਾ ਸਾਹਿਬ, ਪਹਿਲਾਂ ਵੀ ਦਰਬਾਰ ਸਾਹਿਬ ਦੇ ਵਿੱਚ ਵੀ ਬਾਦਲ ਸਾਹਿਬ ਨੇ ਕਿਹਾ ਸੀਗਾ ਵੀ ਜੋ ਗਲਤੀਆਂ ਹੋ ਗਈਆਂ ਵੀ ਦੁਬਾਰੇ ਨਹੀਂ ਹੋਣਗੀਆਂ। ਤੁਹਾਨੂੰ ਲੱਗਦਾ ਨਹੀਂ ਕਿ ਦੁਬਾਰੇ ਫਿਰ ਉਹੀ ਗਲਤੀਆਂ ਹੋਣ?
ਉਹ ਤਾਂ ਹੁਣ ਮੈਂ ਕੀ ਕਹਿ ਸਕਦਾ, ਮੈਂ ਅੱਜ ਕੁਛ ਨਹੀਂ ਕਹਿਣਾ ਜੀ। ਅੱਜ ਮੈਂ ਸਿਰਫ ਇਹ ਵਰਕਰਾਂ ਦੀ ਗੱਲ ਕਰਨੀ, ਹੋਰ ਮੈਂ ਕੋਈ ਗੱਲ ਕਰਨੀ।
ਕੱਲ੍ਹ ਮਜੀਠੀਆ ਸਾਹਿਬ ਨੇ ਵੀ ਆਪਣਾ ਨਿੱਜੀ ਰਾਏ ਦਿੱਤੀ ਹੈ।
ਉਹਦੀ ਆਪਣੀ ਨਿੱਜੀ ਰਾਏ ਸੀ, ਉਹਨਾਂ ਦੀ ਠੀਕ ਸੀ ਉਹਨਾਂ ਦੀ ਰਾਏ, ਧੰਨਵਾਦ ਉਹਨਾਂ ਦਾ।
ਹੁਣ ਢੀਂਡਸਾ ਪਰਿਵਾਰ ਵਰਕਰਾਂ ਦੀ ਜਿਹੜੀ ਗੱਲ ਹੈ ਉਹਦੇ ਤੇ ਮੋਹਰ ਲਗਾਏਗਾ ਕਿ ਨਹੀਂ ਚੱਲਣਾ ਚਾਹੀਦਾ?
ਉਹ ਤਾਂ ਨੈਚੁਰਲੀ ਅਸੀਂ ਤਾਂ ਅਜੇ ਵਰਕਰਾਂ ਨਾਲ ਕਰ ਰਹੇ ਹਾਂ, ਕੁਛ ਰਹਿ ਗਏ ਨੇ, ਉਹਨਾਂ ਨਾਲ ਫਿਰ ਕਰਾਂਗੇ, ਕਿਉਂਕਿ ਇੰਨੇ ਤੁਹਾਨੂੰ ਪਤਾ ਨਹੀਂ ਸੀ ਵੀ ਇੰਨੇ ਵਰਕਰ ਆ ਜਾਣਗੇ। ਅਸੀਂ ਥੋੜ੍ਹੇ ਬੁਲਾਏ ਸੀਗੇ ਅਤੇ ਲੇਕਿਨ ਬਹੁਤ ਹੀ ਜ਼ਿਆਦਾ ਆ ਗਏ, ਉਹਨਾਂ ਦਾ ਬਹੁਤਾ ਇੰਤਜ਼ਾਮ ਨਹੀਂ ਅਸੀਂ ਕਰ ਸਕੇ। ਅਤੇ ਹੁਣ ਦੁਬਾਰਾ ਬੁਲਾਵਾਂਗੇ ਕੁਛ ਬੰਦਿਆਂ ਨੂੰ, ਬਰਨਾਲੇ ਵੀ ਜਾਵਾਂਗੇ, ਮਲੇਰਕੋਟਲੇ ਵੀ ਜਾਵਾਂਗੇ, ਉਹ ਵੀ ਉਹਨਾਂ ਥਾਂ 'ਤੇ ਪਤਾ ਲਵਾਂਗੇ ਜਾ ਕੇ।
ਢੀਂਡਸਾ ਸਾਹਿਬ, ਚਰਚਾ ਹੈ ਅਕਾਲੀ ਹਲਕਿਆਂ 'ਚ ਵੀ ਹੋਰ ਵੀ ਕੋਈ ਕਿਸੇ ਪਾਰਟੀ ਨੇ ਤੁਹਾਨੂੰ ਆਫਰ ਕੀਤਾ ਪਰਮਿੰਦਰ ਦੀ ਟਿਕਟ ਵਾਸਤੇ।
ਉਹਨੇ ਕੀਤਾ ਸੀ, BJP ਨੇ ਵੀ ਕਿਹਾ ਸੀਗਾ, ਕਾਂਗਰਸ ਨੇ ਵੀ ਕਿਹਾ ਸੀ। ਅਸੀਂ ਕਿਹਾ ਵੀ ਅਸੀਂ ਤਾਂ ਸਿਰਫ ਪੰਥਕ ਦੇ, ਅਸੀਂ ਵੀ ਉਦੋਂ ਵੀ ਪਿਛਲੀ ਵਾਰੀ ਵੀ ਕਿਹਾ ਸੀਗਾ, ਆਮ ਆਦਮੀ ਪਾਰਟੀ ਨੇ ਵੀ ਕਿਹਾ ਸੀ, ਇਹਨੇ ਵੀ ਕਿਹਾ ਸੀ, BJP ਨੇ ਵੀ, ਕਾਂਗਰਸ ਨੇ ਵੀ ਕਿਹਾ ਸੀ। ਮੈਂ ਕਿਹਾ ਨਹੀਂ।
ਇਸ ਵਾਰ ਤਾਂ ਨਹੀਂ ਆਮ ਆਦਮੀ ਪਾਰਟੀ ਤੋਂ ਅਪਰੋਚ ਹੋਈ ਸਰ?
ਹੈ ਜੀ?
ਇਸ ਵਾਰ ਤਾਂ ਨਹੀਂ ਆਮ ਆਦਮੀ ਪਾਰਟੀ ਤੋਂ ਅਪਰੋਚ ਹੋਈ?
ਨਹੀਂ ਨਹੀਂ ਹੈ ਜੀ।